ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਸਾਰਿਆਂ ਨਾਲ ਕਈ ਦਿਨਾਂ ਦਾ ਨਾ ਇੱਕ ਗੱਲ ਸ਼ੇਅਰ ਕਰਨੀ ਚਾਹੁੰਦਾ ਸੀਗਾ। ਸੋਸ਼ਲ ਸਾਈਟ ਤੇ ਮੈਂ ਅੱਜ ਮੋਸਟਲੀ ਜ਼ਿਆਦਾ YouTube ਅਤੇ Instagram ਤੇ ਕਈ ਦਿਨਾਂ ਦਾ ਇਹ ਮੁੱਦਾ ਜ਼ਿਆਦਾ ਹੀ ਭਖਿਆ ਹੋਇਆ ਸੀਗਾ। ਕੋਈ ਅਰਮਾਨ ਮਲਿਕ ਨਾਮ ਦਾ ਯੂਟਿਊਬਰ ਹੈ ਤੇ ਉਸ ਦੀ ਵਾਈਫ ਨੇ ਨਾ ਮਾਤਾ ਕਾਲੀ ਦਾ ਰੂਪ ਧਾਰਨ ਕਰ ਲਿਆ ਸੀਗਾ ਤੇ ਉਹੀ ਚਰਚਾ ਅੱਜ ਕੱਲ੍ਹ ਸੋਸ਼ਲ ਸਾਈਟ ਤੇ ਬਹੁਤ ਜ਼ਿਆਦਾ ਛਿੜਿਆ ਹੋਇਆ ਸੀ ਵੀ ਉਸਨੇ ਪਟਿਆਲੇ ਮਾਤਾ ਕਾਲੀ ਮੰਦਿਰ ਦੇ ਵਿੱਚ ਜਾ ਕੇ ਮਾਫੀ ਮੰਗ ਲਈ ਤੇ ਆਪਦੀ ਮਰਜ਼ੀ ਨਾਲ ਹੀ ਸਜ਼ਾ ਮੰਨ ਲਈ ਵੀ ਮੈਂ ਇੱਥੇ ਸੇਵਾ ਕਰੂੰਗੀ, ਝਾੜੂ ਪੋਚਾ ਵਗੈਰਾ ਲਗਾਉਂਗੀ ਤੇ ਮੈਨੂੰ ਇਹ ਸਜ਼ਾ ਮਿਲ ਗਈ। ਤੇ ਵੀਡੀਓ ਸ਼ੂਟ ਉਹਨਾਂ ਨੇ ਬੰਦ ਨਹੀਂ ਕੀਤਾ ਗਾ। ਜ਼ਰੂਰੀ ਥੋੜ੍ਹੀ ਹੈ ਜੇ ਤੁਹਾਨੂੰ ਸਜ਼ਾ ਮਿਲੀ ਹੈ ਤਾਂ ਵੀਡੀਓ ਸ਼ੂਟ ਕਰਨੀ ਚਾਹੀਦੀ ਹੈ। ਬੰਦੇ ਨੂੰ ਅਹਿਸਾਸ ਹੀ ਬਹੁਤ ਹੁੰਦਾ ਗਾ ਜੇ ਬੰਦੇ ਤੋਂ ਗਲਤੀ ਕੀਤੀ ਹੋਵੇ। ਇਹ ਸਿਰਫ ਨਾ ਇਹਨਾਂ ਨੇ ਇੱਕ ਪਬਲਿਕ ਸਟੰਟ ਬਣਾਇਆ ਆਪਣਾ ਫੇਮ ਪਾਉਣ ਲਈ ਵੀ ਚਾਰ ਰੁਪਈਏ ਪਬਲਿਸਿਟੀ ਕਰਕੇ ਚਾਰ ਰੁਪਈਏ ਹੋਰ ਵੱਧ ਆਉਣ ਤੇ ਅਸੀਂ ਇੱਦਾਂ ਹੀ ਅਯਾਸ਼ੀ ਕਰਦੇ ਰਹੀਏ। ਬਾਕੀ ਤੁਸੀਂ ਇਹਨਾਂ ਦੇ ਇੰਸਟਾਗ੍ਰਾਮ ਤੇ ਦੇਖ ਲਓ, ਕੋਈ ਇਹ ਚੰਗੀਆਂ ਵੀਡੀਓ ਤਾਂ ਪਾਉਂਦਾ ਨਹੀਂ ਗਾ। ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਕੋਈ ਸਮਾਜ ਨੂੰ ਸੇਧ ਦੇ ਰਿਹਾ ਤੇ ਲੋਕ ਇਹਨਾਂ ਨੂੰ ਚੱਕ ਚੱਕ ਕੇ ਲਾਈਕ, ਫੋਲੋ ਤੇ ਸ਼ੇਅਰ ਕਰੀ ਜਾਂਦੇ। ਲੱਖ ਦੀ ਲਾਹਨਤ ਹੈ ਇਹੋ ਜਿਹੇ ਬੰਦਿਆਂ ਤੇ ਯਾਰ, ਜਿਹੜੇ ਇਹੋ ਜਿਹੇ ਗੰਦ ਬੰਦਿਆਂ ਨੂੰ ਸ਼ੇਅਰ ਕਰਦੇ ਆ ਤੇ ਉਹਨਾਂ ਨੂੰ ਪ੍ਰਮੋਟ ਕਰਦੇ ਆ। ਕੀ ਯਾਰ ਇਹ ਮੈਨੂੰ ਲੱਗਦਾ, ਮੈਨੂੰ ਦੱਸੋ ਪਹਿਲਾਂ ਵੀ ਕੀ ਇਹ ਸਮਾਜ ਨੂੰ ਸੇਧ ਦੇਣਗੇ ਇਹੋ ਜਿਹੇ ਬੰਦੇ? ਮੈਂ ਦੇਖਿਆ, ਬਹੁਤ ਨੋਟ ਕੀਤਾ ਹੈਗਾ ਤੇ ਇਹਨਾਂ ਦੀ ਕੋਈ ਸੇਧ ਨਹੀਂ ਤੇ ਇਹਨਾਂ ਦੀ ਕੋਈ ਚੰਗੀ ਵੀਡੀਓ ਨਹੀਂ ਗੀ। ਮੇਰੇ ਹਿਸਾਬ ਨਾਲ ਜੇ ਇਸ ਨੇ ਹਿੰਦੂ ਧਰਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤਾਂ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਅਰਬਨ ਕੰਟਰੀਆਂ ਦੇ ਵਿੱਚ ਜਿੱਦਾਂ ਹੀ ਕੋਈ ਕ੍ਰਾਈਮ ਕਰਦਾ ਨਾ, ਉੱਦਾਂ ਦੀ ਉਹਨੂੰ ਸਜ਼ਾ ਮਿਲਦੀ ਹੈ। ਇੱਥੇ ਵੀ ਇੰਡੀਆ ਦੇ ਵਿੱਚ ਇਹ ਰੂਲ ਹੋਣਾ ਚਾਹੀਦਾ। ਇਸ ਤੋਂ ਬਾਅਦ ਕੋਈ ਗਲਤੀ ਨਹੀਂ ਕਰੂਗਾ। ਇੱਥੇ ਤਾਂ ਬਸ ਆਹ ਹਿਸਾਬ ਹੈ, ਪਬਲਿਸਿਟੀ ਲਈ ਗਲਤੀ ਕਰੋ, ਕਿਸੇ ਦੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਓ, ਮੁੜ ਕੇ ਮਾਫੀ ਮੰਗ ਲਓ। ਸਿੱਖ ਧਰਮ ਦੇ ਵਿੱਚ ਨਹੀਂ ਇੱਦਾਂ ਚੱਲਦਾ। ਪਰ ਜਿੱਦਾਂ ਦੀ ਗਲਤੀ ਕੀਤੀ ਹੈ ਉੱਦਾਂ ਦੀ ਸਜ਼ਾ ਮਿਲਦੀ ਹੈ। ਹਿੰਦੂ ਧਰਮ ਦੇ ਵਿੱਚ ਵੀ ਇੱਦਾਂ ਹੀ ਹੋਣਾ ਚਾਹੀਦਾ। ਜੇ ਗਲਤੀ ਕੀਤੀ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕੋਈ ਦੋ ਚਾਰ ਬੰਦੇ ਨਹੀਂ ਡਿਸਾਈਡ ਕਰਨਗੇ ਕਿ ਹਾਂ ਯਾਰ ਇਹਨੂੰ ਸਜ਼ਾ ਮਿਲ ਗਈ ਤੇ ਇਹਨੇ ਉੱਥੇ ਜਾ ਕੇ ਸੇਵਾ ਕਰ ਲਈ ਤੇ ਇਹਦੀ ਸਜ਼ਾ ਮਾਫ ਹੋ ਗਈ।
ਇਹ ਸਾਰੇ ਹਿੰਦੂ ਧਰਮ ਦੀ ਗੱਲ ਹੈ, ਸਾਰੇ ਹਿੰਦੂ ਧਰਮ ਦੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ। ਬਾਕੀ ਤੁਸੀਂ ਆਪਣੀ ਕਮੈਂਟ ਦੇ ਵਿੱਚ ਰਾਏ ਦੱਸਿਓ, ਤੁਸੀਂ ਕਿਸ ਗੱਲ ਨਾਲ ਸਹਿਮਤ ਹੋ? ਮੈਨੂੰ ਤਾਂ ਲੱਗਦਾ ਨਹੀਂ ਯਾਰ ਇਹਨਾਂ ਨੇ ਕੋਈ ਸਮਾਜ ਨੂੰ ਦਿੱਤਾ ਹੈਗਾ। ਦੂਸਰੇ ਤੀਸਰੇ ਦਿਨ ਚੱਕ ਕੇ ਵੀਡੀਓ ਪਾ ਦਿੰਦਾ, ਪੰਜਾਬ ਦੇ ਵਿੱਚ ਮੈਂ ਸੇਫ ਨਹੀਂ ਗਾ ਤੇ ਇੱਥੇ ਮੈਨੂੰ ਖਤਰਾ ਹੈ, ਫਲਾਨਾ ਧਮਕਾ। ਪੰਜਾਬ ਤਾਂ ਯਾਰ ਪਹਿਲਾਂ ਹੀ ਬਹੁਤ ਬਦਨਾਮ ਹੈ ਤੇ ਹੁਣ ਤੁਸੀਂ ਹੋਰ ਬਦਨਾਮ ਕਰੀ ਜਾਂਦੇ ਹੋ। ਤੂੰ ਹਰਿਆਣੇ ਦਾ ਹੈਗਾ, ਤੂੰ ਹਰਿਆਣੇ ਜਾ ਕੇ ਰਹਿ ਯਾਰ, ਤੂੰ ਪੰਜਾਬ ਕੀ ਅੰਬ ਲੈਣ ਆਇਆ? ਫੇਮ ਲੈਣ ਲਈ ਤੂੰ ਪੰਜਾਬ ਆਇਆ ਗਾ, ਕਿਉਂਕਿ ਪੰਜਾਬ ਤੋਂ ਬਿਨਾਂ ਕਿਤੇ ਫੇਮ ਨਹੀਂ ਮਿਲਦੀ। ਐਵੇਂ ਚੱਕ ਕੇ ਉਹੋ ਜਿਹਾ ਮੀਡੀਆ ਮੂੰਹ ਚੱਕ ਕੇ ਇਹਨਾਂ ਦੇ ਲੈ ਕੇ ਸਾਹਮਣੇ ਕਾਂ ਕੈਮਰੇ ਬਹਿ ਜਾਂਦੇ ਆ, ਇਹਨਾਂ ਦੀਆਂ ਇੰਟਰਵਿਊ ਕਰਾਈ ਜਾਂਦੇ ਆ। ਯਾਰ ਪਹਿਲਾਂ ਐਂ ਤਾਂ ਦੇਖ ਲਓ ਇਹਨਾਂ ਦੀ ਸਮਾਜ ਨੂੰ ਕੀ ਦੇਣਾ, ਕੀ ਸਿਖਾਉਣਗੇ ਜਵਾਕਾਂ ਨੂੰ। ਬਾਕੀ ਇੰਸਟਾਗ੍ਰਾਮ ਇਹਨਾਂ ਦੀਆਂ ਪ੍ਰੋਫਾਈਲਾਂ ਇਹਦੀਆਂ ਜਾ ਕੇ ਚੈੱਕ ਕਰ ਲਿਓ ਵੀ ਕਿਹੋ ਜਿਹੀਆਂ ਵੀਡੀਓ ਪਾਉਂਦਾ ਹੈ, ਇਹਦੀਆਂ ਘਰ ਵਾਲੀਆਂ ਕਿਹੋ ਜਿਹੀਆਂ ਵੀਡੀਓ ਪਾਉਂਦੀਆਂ। ਕੀ ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਇਹਨਾਂ ਦੀ ਵੀਡੀਓ ਦੇਖ ਸਕਦੇ ਹੋ? ਦੱਸਿਓ ਮੈਨੂੰ, ਕਿਉਂ ਕਰਦੇ ਆ ਲਾਈਕ ਫੋਲੋ ਇਹਨਾਂ ਨੂੰ ਯਾਰ, ਇਹੋ ਜਿਹਿਆਂ ਨੂੰ? ਕੋਈ ਚੰਗਾ ਇਨਸਾਨ ਵੀਡੀਓ ਪਾਉਂਦਾ, ਕੋਈ ਚੰਗਾ ਕੰਟੈਂਟ ਪਾਉਂਦਾ, ਇਹੋ ਜਿਹੇ ਬੰਦਿਆਂ ਨੂੰ ਪ੍ਰਮੋਟ ਕਰੋ। ਜਦੋਂ ਕੋਈ ਵੀ ਸੋਸ਼ਲ ਸਾਈਟ ਖੋਲੋ, ਇਹ ਸਾਹਮਣੇ, ਇਹ ਸਾਹਮਣੇ, ਉਹਨੇ ਆਹ ਕਰਤਾ, ਉਹਨੇ ਆਹ ਕਰਤਾ, ਪਾਇਲ ਮਲਿਕ, ਫਲਾਨਾ ਮਲਿਕ। ਯਾਰ ਅਸੀਂ ਕਿਸੇ ਤੋਂ ਕੀ ਅੰਬ ਲੈਣੇ ਆ? ਕਿਉਂ ਸਾਡੇ ਪੰਜਾਬ ਦੇ ਵਿੱਚ ਆ ਕੇ ਗੰਦ ਪਾਇਆ ਤੁਸੀਂ? ਜਿੱਥੋਂ ਦੇ ਹੈਗੇ ਤੁਸੀਂ ਉੱਥੇ ਜਾਓ, ਉੱਥੇ ਜਾ ਕੇ ਗੰਦ ਪਾਓ, ਪਰ ਸਾਡੇ ਪੰਜਾਬ ਦੇ ਵਿੱਚ ਗੰਦ ਨਾ ਪਾਓ। ਪੰਜਾਬ ਸ਼ਹੀਦਾਂ ਦੀ ਧਰਤੀ ਹੈ, ਇੱਥੇ ਆ ਗੰਦ ਵਾਲਾ ਕੰਮ ਨਹੀਂ ਚੱਲਣਾ ਗਾ। ਜੇ ਗੰਦ ਪਾਉਣਾ ਨਾ, ਉਧਰ ਆਪਦੇ ਏਰੀਏ ਜਾ ਕੇ ਪਾਓ। ਮੈਂ ਕਮੈਂਟ ਕਰਤਾ, ਉਹ ਰਿਪਲਾਈ ਕੀਤਾ ਗਾ, ਬਹੁਤ ਕੁਝ ਬੋਲੀ ਜਾਂਦਾ ਸੀ ਪੰਜਾਬ ਬਾਰੇ। ਡੇਲੀ ਪੋਸਟ ਵਾਲੇ ਕੋਈ ਨਿਊਜ਼ ਹੈ, ਚੈਨਲ ਹੈ, ਉੱਥੇ ਬੋਲੀ ਜਾਂਦਾ ਸੀ ਪੰਜਾਬ ਦੇ ਵਿੱਚ ਮੈਂ ਸੇਫ ਨਹੀਂ, ਮੈਨੂੰ ਬਹੁਤ ਜ਼ਿਆਦਾ ਖਤਰਾ ਹੈਗਾ। ਫਿਰ ਤੂੰ ਰਹਿਣਾ ਹੀ ਕਾਹਤੋਂ ਜੇ ਸੇਫ ਨਹੀਂ ਤਾਂ ਇੱਥੇ? ਸੇਫ ਤਾਂ ਇੱਥੇ ਕੋਈ ਵੀ ਨਹੀਂ। ਫਿਰ ਤੂੰ ਵਾਰੀ ਵਾਰੀ ਕਿਉਂ ਪੰਜਾਬ ਨੂੰ ਬਦਨਾਮ ਕਰਦਾ ਯਾਰ? ਇਹੋ ਜਿਹੇ ਬੰਦਿਆਂ ਨੂੰ ਤੁਸੀਂ ਐਵੇਂ ਲਾਈਕ ਵਿਊ ਇਹਨਾਂ ਨੂੰ ਸ਼ੇਅਰ ਕਰ ਕਰਕੇ ਸਿਰ ਤੇ ਚੜ੍ਹਾਤਾ। ਮਿਲੀਅਨ ਦੇ ਵਿੱਚ ਇਹਨਾਂ ਦੇ ਸਬਸਕ੍ਰਾਈਬਰ ਹੈ, ਲੱਖ ਦੀ ਲਾਹਨਤ ਇਹੋ ਜਿਹਿਆਂ ਤੇ ਜਿਹੜੇ ਇਹੋ ਜਿਹੇ ਨੂੰ ਲਾਈਕ ਫੋਲੋ ਕਰਦੇ ਆ। ਕੋਈ ਚੰਗੇ ਬੰਦੇ ਨੂੰ ਕਿਸੇ ਨੂੰ ਲਾਈਕ ਫੋਲੋ ਕਰ ਲਿਆ ਕਰੋ ਜਿਹਦੀ ਕੋਈ ਸਮਾਜ ਨੂੰ ਦੇਣ ਹੋਵੇ।
ਮੈਂ ਬੋਲਣਾ ਤਾਂ ਨਹੀਂ ਚਾਹੁੰਦਾ ਸੀ, ਪਰ ਰਿਹਾ ਵੀ ਨਹੀਂ ਜਾਂਦਾ ਯਾਰ ਜੇ ਇਹੋ ਜਿਹਾ ਕੁਝ ਕਰੀ ਜਾਂਦੇ ਆ ਇਹ। ਜੇ ਆਪਾਂ ਆਪਦੇ ਪੰਜਾਬ ਬਾਰੇ ਨਹੀਂ ਬੋਲ ਸਕਦੇ ਤਾਂ ਫਿਰ ਕਿਸ ਬਾਰੇ ਬੋਲ ਸਕਦੇ ਹਾਂ? ਅਗੇ ਯਾਰ ਇਹਨੂੰ ਮਾਫ ਕਰਤਾ, ਮਾਫ ਕਰਤਾ, ਇਹ ਤੋਂ ਗਲਤੀ ਹੋ ਗਈ। ਡਰਾਮੇ ਤਾਂ ਇਹ ਕਰਦੇ ਆ ਕਿ ਹਸਪਤਾਲ 'ਚ ਇਹਨੂੰ ਐ ਹੋ ਗਿਆ, ਇਹਨੂੰ ਐ ਟੈਨਸ਼ਨ ਹੋ ਗਈ। ਜਿਹੜੇ ਬੰਦੇ ਤੋਂ ਗਲਤੀ ਹੋ ਜੇ ਨਾ, ਉਹਦੇ ਬੰਦੇ ਨੂੰ ਸੁਰਤ ਨਹੀਂ ਰਹਿੰਦੀ ਗੀ। ਹਸਪੀਟਲ ਦੇ ਜਾ ਕੇ ਵਿੱਚ ਵੀਡੀਓ ਬਣਾਈ ਜਾਂਦੇ ਆ, ਕਦੇ ਉਹ ਕਰਤਾ ਗਾ। ਇਹਨਾਂ ਨੇ ਯਾਰ ਪਬਲਿਕ ਸਟੰਟ ਖੇਡਦੇ ਆ ਜਾ ਕੇ। ਪਹਿਲਾਂ ਇਹ ਦਰਬਾਰ ਸਾਹਿਬ ਵੀ ਗਏ ਸੀਗੇ, ਉੱਥੇ ਵੀ ਇਹਨਾਂ ਨੇ ਕੈਮਰਾ ਬੰਦ ਨਹੀਂ ਕੀਤਾ ਗਾ। ਆਪਦੀ ਪਬਲਿਸਿਟੀ ਲਈ ਇੱਥੇ ਮੂੰਹ ਚੱਕ ਕੇ ਬਸ ਉੱਥੇ ਕੈਮਰਾ ਚਲਾਈ ਰੱਖਦੇ ਆ। ਮੈਂ ਨਹੀਂ ਕਹਿੰਦਾ ਯਾਰ ਵੀ ਹਾਂ ਵੀ ਪੰਜਾਬ ਦੇ ਵਿੱਚ ਇਹਨੂੰ ਨਹੀਂ ਰਹਿਣਾ ਚਾਹੀਦਾ, ਪਰ ਰਹਿਣਾ ਤਾਂ ਕੋਈ ਤਰੀਕਾ ਹੁੰਦਾ ਹੈਗਾ, ਇੱਕ ਸੱਭਿਆਚਾਰ ਹੁੰਦਾ ਹੈਗਾ, ਉਸ ਦੇ ਅਕੋਰਡਿੰਗ ਰਹਿ ਤੂੰ। ਇਹ ਤਾਂ ਹੈ ਨਹੀਂਗਾ ਵੀ ਤੂੰ ਇੱਥੇ ਆ ਕੇ ਗੰਦ ਪਾ ਦੇਂਗਾ। ਬਾਕੀ ਯਾਰ ਨਾ ਅੱਜ ਕੱਲ੍ਹ ਲੋਕ ਸਾਰੇ ਹੀ ਸਿਆਣੇ ਆ। ਇਹਨਾਂ ਦੀਆਂ ਸੋਸ਼ਲ ਸਾਈਟ ਤੇ ਜੋ ਆਈਡੀਆਂ ਬਣੀਆਂ ਹੋਈਆਂ ਨਾ, ਇਹਨਾਂ ਦੀਆਂ ਪ੍ਰੋਫਾਈਲਾਂ ਜਾ ਕੇ ਚੈੱਕ ਕਰ ਲਿਓ। ਇਹ ਇਨ- ਇਹਨਾਂ ਨੂੰ ਤੁਹਾਡੇ ਬੱਚੇ ਦੇਖ ਸਕਦੇ ਆ? ਕੀ ਦੇਣਾ ਇਹਨਾਂ ਦੀ, ਕੀ ਵੀਡੀਓ ਪਾਉਂਦੇ ਜਿੰਮ ਦੇ ਵਿੱਚ ਜਾ ਕੇ? ਬਸ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕੀ ਚੱਲਦਾ। ਮੇਰੇ ਮੂੰਹੋਂ ਨਾ ਬੁਲਵਾਓ। ਗੰਦ ਪਾ ਰੱਖਿਆ ਇਹਨਾਂ ਨੇ, ਉਹੀ ਚੱਕ ਚੱਕ ਕੇ ਲੋਕ ਸਿਆਣੇ ਸੋਥੇ। ਯਾਰ ਮੈਨੂੰ ਸ਼ਰਮ ਸ਼ਰਮ ਆਉਂਦੀ ਹੈ ਇਹਨਾਂ ਇਹੋ ਜਿਹੇ ਬੰਦਿਆਂ ਨੂੰ ਯਾਰ ਲਾਈਕ ਫੋਲੋ ਕਰੀ ਜਾਂਦੇ ਆ। ਜੇ ਤੁਸੀਂ ਇਹਨਾਂ ਦੇ ਨੱਕ 'ਚ ਧੂੰਆਂ ਲਿਆਉਣਾ ਨਾ, ਇਹਨਾਂ ਨੂੰ ਅਨਫੋਲੋ ਮਾਰੋ, ਫੇਰ ਪਤਾ ਲੱਗੂ ਇਹਨਾਂ ਨੂੰ ਵੀ ਕਿੱਥੋਂ ਕਮਾਈ ਕਰਦੇ ਆ। ਇਹਨਾਂ ਨੂੰ ਦੇਖਣ ਵਾਲੇ ਜੇ ਆਪਣੀ ਦਾਇਰੇ ਦੇ ਵਿੱਚ ਹੋ ਜਾਣ ਨਾ, ਤੁਹਾਨੂੰ ਮੈਂ ਇਹ ਵੱਡੇ ਯੂਟਿਊਬਰ ਹੈ ਨਾ ਜਿਹੜੇ ਇੰਸਟਾਗ੍ਰਾਮ ਤੇ ਆਪਣੇ ਆਪ ਨੂੰ ਸਟਾਰ ਸਮਝਦੇ ਆ, ਮੈਂ ਦਿਹਾੜੀਆਂ ਕਰਦੇ ਦਿਖਾਊਂਗਾ ਤੁਹਾਨੂੰ। ਚੰਗਾ ਕੰਟੈਂਟ ਤਾਂ ਪਾਉਣਾ ਨਹੀਂਗਾ ਤੇ ਗੰਦ ਪਰੋਸੀ ਜਾਂਦੇ ਤੇ ਜਵਾਕਾਂ ਨੂੰ ਵਿਗਾੜੀ ਜਾਂਦੇ, ਮੁੜ ਕੇ ਲੈਕਚਰ ਦਿੰਦੇ ਆ, ਇੱਥੇ ਅਸੀਂ ਸੇਫ ਨਹੀਂ, ਇੱਥੇ ਸੇਫ ਨਹੀਂ। ਜੇ ਗੰਦ ਪਾਉਂਗੇ ਤਾਂ ਸੇਫ ਤੁਸੀਂ ਟੱਟੂ ਹੋ। ਦੇਖ ਦੇਖ ਕੇ ਜਵਾਕ ਵਿਗੜੀ ਜਾਂਦੇ ਆ। ਕੀ ਸੇਧ ਦੇਵੋਗੇ? ਕੋਈ ਯਾਰ ਚੰਗੀ ਚੀਜ਼ ਸਿਖਾ ਦਿਆ ਕਰੋ ਯਾਰ। ਇਹ ਨਹੀਂ ਕਹਿੰਦਾ ਮੈਂ, ਬਹੁਤ ਯੂਟਿਊਬਰ ਹੈਗੇ ਆ, ਚੰਗੀਆਂ ਪ੍ਰੋਫਾਈਲਾਂ ਹੈਗੀਆਂ, ਮੁੰਡੇ ਕੁੜੀਆਂ ਬਹੁਤ ਚੰਗਾ ਪਾਉਂਦੇ ਕੰਟੈਂਟ ਯਾਰ। ਬੰਦਾ ਦੇਖਣ ਨੂੰ ਵੀ ਸੋਹਣਾ ਲੱਗਦਾ, ਬੰਦਾ ਕੁਝ ਸਿੱਖਦਾ ਵੀ ਹੈ। ਇਹਨਾਂ ਤੋਂ ਕੀ ਸਿੱਖੂਗਾ ਦੱਸੋ ਪਹਿਲਾਂ? ਦੋਨੇ ਘਰ ਵਾਲੀਆਂ ਲੈ ਕੇ ਜਿੰਮ ਦੇ ਵਿੱਚ ਵੜ ਜਾਂਦਾ ਤੇ ਗੰਦ ਪਾਈ ਜਾਂਦਾ ਹੈਗਾ, ਮਾਰ ਮਾਰ ਪੋਜ ਕਲੋਜ਼ ਕਰ ਕਰ ਕਰਕੇ ਵੀਡੀਓ ਐਡਿਟ ਕਰ ਕਰਕੇ ਪਾਈ ਜਾਂਦਾ ਹੈਗਾ।
ਲੱਚਰਤਾ ਅੱਗੇ ਹੀ ਇੰਡੀਆ 'ਚ ਬਹੁਤ ਵਧੀ ਪਈ ਹੈ, ਹੁਣ ਤੁਸੀਂ ਹੋਰ ਵਧਾ ਦਿਓ। ਉਹ ਗੱਲ ਤਾਂ ਹੈ ਬਸ ਇਹਨਾਂ ਨੂੰ ਕੋਈ ਰੋਕਣ ਵਾਲਾ ਹੈ ਨਹੀਂ ਗਾ, ਕੋਈ ਬੋਲਣ ਵਾਲਾ ਹੈ ਨਹੀਂ ਗਾ। ਜੇ ਕੋਈ ਬੋਲਦਾ ਤਾਂ ਸਾਰੇ ਇਹਨਾਂ ਦੇ ਚਮਚੇ ਆ ਨਾ ਜਿਹੜੇ ਚੇਲੇ ਚਪਟੇ, ਉਹ ਫੇਕ ਫੇਕ ਆਈਡੀਆਂ ਬਣਾ ਬਣਾ ਕੇ ਸੌ ਸੌ ਕੁਛ ਚੰਗੇ ਬੰਦੇ ਨੂੰ ਪੁੱਠਾ ਸਿੱਧਾ ਬੋਲਦੇ ਆ ਤੇ ਕੋਈ ਹਿੰਮਤ ਹੀ ਨਹੀਂ ਰੱਖਦਾ ਬੋਲਣ ਦੀ। ਮੈਂ ਤਾਂ ਕਹਿੰਦਾ ਇਹੋ ਜਿਹੇ ਬੰਦਿਆਂ ਨੂੰ ਜਿੰਨਾ ਜਿਹੜੇ ਜਾਣਬੁੱਝ ਕੇ ਗਲਤੀਆਂ ਕਰਦੀਆਂ ਨੇ, ਇਹਨਾਂ ਨੂੰ ਸਰਕਾਰ ਵੱਲੋਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇੱਕ ਵਾਰੀ ਐਗਜ਼ਾਮਪਲ ਸੈੱਟ ਹੋ ਜੇ ਨਾ ਤੇ ਬੰਦਾ ਦੁਬਾਰੇ ਗਲਤੀ ਨਹੀਂ ਕਰਦਾ। ਬਾਕੀ ਤੁਸੀਂ ਮੈਨੂੰ ਆਪਣੇ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕੀ ਮੈਂ ਸਹੀ ਕਹਿ ਰਿਹਾ ਕਿ ਗਲਤ ਕਹਿ ਰਿਹਾ। ਤੁਸੀਂ ਮੇਰੇ ਨਾਲ ਸਹਿਮਤ ਹੋ, ਇਹ ਵੀ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਕਈ ਦਿਨਾਂ ਦਾ ਮੇਰੇ ਦਿਲ ਦੇ ਵਿੱਚ ਉਬਾਲਾ ਆਇਆ ਸੀਗਾ ਯਾਰ, ਮੈਂ ਕਿਹਾ ਮੈਨੂੰ ਪਹਿਲਾਂ ਮੈਂ ਕਦੇ ਲੌਂਗ ਵੀਡੀਓ ਬਣਾਈ ਨਹੀਂ, ਸ਼ਾਰਟ ਬਣਾਉਂਦਾ ਰਹਿੰਦਾ ਹੈਗਾ। ਬਸ ਅੱਜ ਟਾਈਮ ਜਿਹਾ ਕੱਢ ਕੇ ਤੇ ਇੱਕ ਭੜਾਸ ਜਿਹੀ ਸੀ ਉਹ ਵੀ ਕੱਢ ਲਈ। ਯਾਰ ਦੇਖਿਆ ਨਹੀਂ ਜਾਂਦਾ ਗਾ ਕੋਈ, ਚਲੋ ਠੀਕ ਹੈ ਯਾਰ ਵੀ ਇਹੋ ਜਿਹਾ ਕੰਟੈਂਟ ਇਹ ਪਾਈ ਜਾਂਦੇ, ਗੰਦ ਪਰੋਸੀ ਜਾਂਦੇ, ਜਵਾਕ ਦੇਖ ਦੇਖ ਕੇ ਵਿਗੜੀ ਜਾਂਦੇ ਆ। ਕੋਈ ਚੰਗੀ ਸੇਧ ਦਿਓ ਯਾਰ। ਬਾਕੀ ਸਿੱਖ ਧਰਮ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਕਿਸੇ ਧਰਮ ਨੂੰ ਸਿੱਖ ਧਰਮ ਦੇ ਵਿੱਚ ਸਿਰਫ ਇੱਕ ਇਹੀ ਚੀਜ਼ ਸਿਖਾਈ ਜਾਂਦੀ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ। ਗੁਰਬਾਣੀ ਇਹੀ ਚੀਜ਼ ਸਿਖਾਉਂਦੀ ਹੈ ਵੀ ਸਾਰੇ ਧਰਮਾਂ ਦਾ ਸਤਿਕਾਰ ਕਰੋ। ਜਿਹੜਾ ਸੱਚਾ ਸਿੱਖ ਆ ਨਾ, ਕਿਸੇ ਧਰਮ ਦਾ ਨਿਰਾਦਰ ਨਹੀਂ ਕਰਦਾ, ਕਿਸੇ ਧਰਮ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਂਦਾ, ਉਹ ਤਾਂ ਸਾਰੇ ਇਨਸਾਨਾਂ ਨੂੰ ਪਿਆਰ ਕਰਦਾ ਹੈਗਾ। ਬਾਕੀ ਇਹਨਾਂ ਨੇ ਜਿਹੜੇ ਜ਼ਿਆਦਾ ਵਿਦਵਾਨ ਹੁੰਦੇ ਆ ਨਾ, ਇਹੀ ਧਰਮਾਂ ਦੇ ਵਿੱਚ ਵਿਤਕਰਾ ਪਾਉਂਦੇ ਆ। ਬਸ ਰਸਤੇ ਅਲੱਗ ਨੇ, ਮੰਜ਼ਿਲ ਤਾਂ ਇੱਕ ਹੀ ਹੈ। ਧਰਮ ਕੋਈ ਵੀ ਨਹੀਂ ਮਾੜਾ ਹੁੰਦਾ। ਬਸ ਜਿਹੜੇ ਧਰਮ ਦੇ ਠੇਕੇਦਾਰ ਆ ਨਾ, ਇਹੀ ਖਰਾਬ ਕਰਦੇ ਆ। ਇਹਨਾਂ ਨੂੰ ਸੁਧਰਨ ਦੀ ਲੋੜ ਹੈ। ਚਾਰ ਬੰਦੇ ਇਕੱਠੇ ਹੋ ਗਏ, ਅੱਗੇ ਮਾਫੀ ਦੇਤੀ, ਇਹਨੂੰ ਮਾਫੀ ਦੇਤੀ, ਖੇਡ ਬਣਾ ਰੱਖੀ ਹੈ ਯਾਰ।
ਇਹਨਾਂ ਨੂੰ ਜਿੰਨਾ ਚਿਰ ਸਜ਼ਾ ਨਹੀਂ ਨਾ ਮਿਲਦੀ ਕੋਈ ਟਿਕਾ ਕੇ ਠੋਸ, ਸਰਕਾਰ ਨੂੰ ਵੀ ਚਾਹੀਦਾ ਇਹੋ ਜਿਹੇ ਮੁੱਦਿਆਂ ਤੇ ਨਾ ਥੋੜ੍ਹਾ ਸਟ੍ਰਿਕਟ ਹੋਵੇ। ਇਹਨਾਂ ਦੇ ਬੈਨ ਕਰ ਦਿਓ ਅਕਾਊਂਟ ਜੇ, ਪਤਾ ਲੱਗ ਜੂ ਇਹਨਾਂ ਨੂੰ, ਅਕਲ ਆ ਜੂਗਾ। ਫਿਰ ਇਹਨਾਂ ਨੂੰ ਅਕਲ ਆਊਗੀ ਕਿੱਦਾਂ ਰੋਟੀ ਖਾਂਦੇ ਆ ਇਹ। ਗੰਦ ਪਾ ਪਾ ਕੇ ਪੈਸਾ ਕਮਾਈ ਕਰੀ ਜਾਂਦੇ ਆ, ਫਲਾਨਾ ਯੂਟਿਊਬਰ, ਫਲਾਨਾ ਯੂਟਿਊਬਰ। ਇੱਕ ਇਹੋ ਜਿਹਾ ਮੀਡੀਆ ਹੋਇਆ ਖੜਾ ਹੈਗਾ, ਮੂੰਹ ਚੱਕ ਚੱਕ ਕੇ ਇਹਨਾਂ ਦੀਆਂ ਵੀਡੀਓ ਪਾਈ ਜਾਂਦੇ ਆ। ਉਹ ਭਰਾਵੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹੇ ਸਟਾਰਾਂ ਨੂੰ ਨਾ ਪੰਜਾਬ ਦੀ ਜਨਤਾ ਨੂੰ ਨਾ ਦਿਖਾਇਆ ਕਰੋ। ਲੋਕ ਬਹੁਤ ਅੱਕੇ ਪਏ ਆ, ਬਸ ਗੱਲ ਇਹ ਆ ਵੀ ਬੋਲਦੇ ਨਹੀਂ ਗੇ। ਚੱਕ ਕੇ ਇਹਨਾਂ ਦੀ ਸਟਾਰਾਂ ਦੀ ਇੰਟਰਵਿਊ ਕਰਤੀਆਂ। ਯਾਰ ਕੋਈ ਜਿਸ- ਜਿਹੜਾ ਸਟਰਗਲ ਕਰਦਾ ਗਾ, ਜਿਹੜਾ ਚੰਗਾ ਕੰਟੈਂਟ ਪਾਉਂਦਾ, ਚੰਗੀਆਂ ਬਹੁਤ ਕੁੜੀਆਂ ਯਾਰ, ਗੁਰਸਿੱਖ ਕੁੜੀਆਂ ਜਿਹੜੀਆਂ ਬਹੁਤ ਚੰਗਾ ਕੰਟੈਂਟ ਪਾਉਂਦੀਆਂ, ਉਹਨਾਂ ਦੀਆਂ ਤੁਸੀਂ ਇੰਟਰਵਿਊਆਂ ਕਰੋ ਯਾਰ। ਐਵੇਂ ਚੱਕ ਕੇ ਜਿਹੜਾ ਯਾਰ ਕਿਸੇ ਨੂੰ ਪਤਾ ਨਹੀਂ ਗਾ ਕੋਈ, ਐਵੇਂ ਕੰਜਰਪੁਣਾ ਕਰੀ ਜਾਂਦਾ ਗਾ, ਚੱਕ ਚੱਕ ਕੇ ਤੁਸੀਂ ਉਹਨਾਂ ਦੀ ਇੰਟਰਵਿਊ ਕਰੀ ਜਾਂਦੇ ਹੋ। ਜਿਹੜੇ ਮੇਰੇ ਭਰਾ ਚੰਗਾ ਕੰਟੈਂਟ ਪਾਉਂਦੇ ਆ ਤੇ ਸਟਰਗਲ ਕਰ ਰਹੇ ਆ, ਜਿਹੜੀਆਂ ਮੇਰੀਆਂ ਭੈਣਾਂ ਚੰਗਾ ਕੰਟੈਂਟ ਪਾਉਂਦੀਆਂ, ਉਹਨਾਂ ਦੀਆਂ ਇੰਟਰਵਿਊ ਕਰੋ, ਉਹਨਾਂ ਨੂੰ ਦੇਖਣ ਬੱਚੇ, ਸਿੱਖਣ। ਇਹ ਕੀ ਇਹਨਾਂ ਦੀ ਕੀ ਦੇਣ ਆ, ਮੈਨੂੰ ਐਂ ਦੱਸ ਦੇ ਸਮਾਜ ਨੂੰ, ਇਹਨਾਂ ਦੀਆਂ ਤੁਸੀਂ ਚੱਕ ਚੱਕ ਕੇ ਇੰਟਰਵਿਊ ਕਰੀ ਜਾਂਦੇ ਹੋ। ਭਰਾਵੋ ਮੀਡੀਆ ਵਾਲਿਓ, ਤੁਹਾਡੇ ਤੁਹਾਡੇ ਅੱਗੇ ਨਾ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹੀ ਇੰਟਰਵਿਊ ਨਾ ਕਰਿਆ ਕਰੋ। ਅੱਗੇ ਹੀ ਪੰਜਾਬ ਦਾ ਬਹੁਤ ਘਾਣ ਹੋਇਆ ਪਿਆ, ਤੁਸੀਂ ਹੋਰ ਨਾ ਕਰੋ। ਹੋਰ ਮੁੱਦੇ ਬਹੁਤ ਆ, ਉਹਨਾਂ ਤੇ ਇੰਟਰਵਿਊ ਕਰ ਲਿਆ ਕਰੋ। ਦਿਨ ਚੜ੍ਹਦਾ ਨਹੀਂ, ਦੇਖ ਲਓ ਆ ਫੱਲੇ ਫਲਾਨੇ ਸਟਾਰ ਦੀ, ਆ ਫਲਾਨੇ ਸਟਾਰ ਦੀ ਇੰਟਰਵਿਊ ਆ ਗਈ। ਯਾਰ ਪਹਿਲਾਂ ਐ ਤਾਂ ਦੇਖ ਲਓ ਸਮਾਜ ਨੂੰ ਕੀ ਦੇਣਾ ਇਹਨਾਂ ਦੀ। ਬਾਕੀ ਬਸ ਮੈਂ ਤੁਹਾਡੇ ਨਾਲ ਹੀ ਗੱਲ ਕਰਨਾ ਚਾਹੁੰਦਾ ਸੀਗਾ। ਜੇ ਮੈਥੋਂ, ਮੈਂ ਪਹਿਲੀ ਵਾਰ ਇਹ ਲੌਂਗ ਵੀਡੀਓ ਬਣਾਈ ਹੈ, ਜੇ ਮੈਥੋਂ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।